ਇਹ ਤਸਵੀਰਾਂ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਦੀਆਂ ਨੇ, ਜਿਨ੍ਹਾਂ ਨੇ ਨਾਭਾ ਜੇਲ੍ਹ 'ਚ ਕੈਦ Bikram Singh Majithia ਨਾਲ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮਰਸੀਡੀਜ਼ 'ਚ ਬੈਠੇ Baba Gurinder Singh Dhillon ਦੀਆਂ ਕਾਰਾਂ ਮਜੀਠੀਆ ਨੂੰ ਮਿਲਣ ਲਈ ਆ ਰਹੀਆਂ ਨੇ। ਜਾਣਕਾਰੀ ਮੁਤਾਬਕ ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ 'ਚ ਕੈਦ Bikram Singh Majithia ਨੂੰ ਮਿਲਣ ਪਹੁੰਚੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਸਵੇਰ ਤੋਂ ਹੀ ਕਿਆਸ ਲਗਾਈ ਜਾ ਰਹੀ ਸੀ ਕਿ Bikram Singh Majithia ਨਾਲ ਡੇਰਾ ਮੁਖੀ ਮੁਲਾਕਾਤ ਕਰਨਗੇ, ਪਰ ਕੋਈ ਇਸ ਦੀ ਸ਼ੋਰਿਟੀ ਨਹੀਂ ਹੋਈ ਸੀ। ਪਰ ਡੇਰਾ ਮੁਖੀ Bikram Singh Majithia ਨਾਲ ਮੁਲਾਕਾਤ ਕਰਨ ਲਈ ਪਹੁੰਚ ਚੁੱਕੇ ਨੇ। ਜਾਣਕਾਰੀ ਮੁਤਾਬਕ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ ਤੇ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ ਵਿੱਚ ਕੈਦ bikram majithia ਨੂੰ ਮਿਲਣ ਪਹੁੰਚੇ ਹਨ। Bikram Majithia ਦੀ ਡੇਰਾ ਮੁਖੀ ਨਾਲ ਰਿਸ਼ਤੇਦਾਰੀ ਵੀ ਲੱਗਦੀ ਹੈ ਤੇ ਮੀਡੀਆ ਰਿਪੋਰਟਸ ਮੁਤਾਬਕ ਜੇਲ੍ਹ ਮੈਨੂਅਲ ਦੇ ਤਹਿਤ ਮਜੀਠੀਆ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ, ਜਿਸ 'ਚ ਪਰਿਵਾਰ ਦੀ ਮਨਜ਼ੂਰੀ ਨਾਲ 10 ਲੋਕਾਂ ਦੀ ਲਿਸਟ ਜੇਲ੍ਹ ਪ੍ਰਸ਼ਾਸਨ ਨੂੰ ਦਿੱਤੀ ਗਈ ਸੀ, ਜਿਸ ਦੇ ਵਿੱਚ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਦਾ ਨਾਂ ਵੀ ਸ਼ਾਮਲ ਹੈ। ਇਸ ਤੋਂ ਪਹਿਲਾਂ ਵੀ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਉਹਨਾਂ ਦੀ ਪਤਨੀ ਗਨੀਵ ਮਜੀਠੀਆ, ਉਹਨਾਂ ਦੀ ਭੈਣ harsimrat kaur badal ਵੀ ਮੁਲਾਕਾਤ ਕਰ ਚੁੱਕੇ ਨੇ ਤੇ ਹੁਣ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨੇ ਜੇਲ੍ਹ ਦੇ ਵਿੱਚ Bikram Singh Majithia ਨਾਲ ਮੁਲਾਕਾਤ ਕੀਤੀ ਹੈ, ਜਿਸ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਦੀਆਂ ਨੇ, ਜਿਨ੍ਹਾਂ ਨੇ ਨਾਭਾ ਜੇਲ੍ਹ 'ਚ ਕੈਦ Bikram Singh Majithia ਨਾਲ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮਰਸੀਡੀਜ਼ 'ਚ ਬੈਠੇ Baba Gurinder Singh Dhillon ਦੀਆਂ ਕਾਰਾਂ ਮਜੀਠੀਆ ਨੂੰ ਮਿਲਣ ਲਈ ਆ ਰਹੀਆਂ ਨੇ। ਜਾਣਕਾਰੀ ਮੁਤਾਬਕ ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ 'ਚ ਕੈਦ Bikram Singh Majithia ਨੂੰ ਮਿਲਣ ਪਹੁੰਚੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਸਵੇਰ ਤੋਂ ਹੀ ਕਿਆਸ ਲਗਾਈ ਜਾ ਰਹੀ ਸੀ ਕਿ Bikram Singh Majithia ਨਾਲ ਡੇਰਾ ਮੁਖੀ ਮੁਲਾਕਾਤ ਕਰਨਗੇ, ਪਰ ਕੋਈ ਇਸ ਦੀ ਸ਼ੋਰਿਟੀ ਨਹੀਂ ਹੋਈ ਸੀ। ਪਰ ਡੇਰਾ ਮੁਖੀ Bikram Singh Majithia ਨਾਲ ਮੁਲਾਕਾਤ ਕਰਨ ਲਈ ਪਹੁੰਚ ਚੁੱਕੇ ਨੇ। ਜਾਣਕਾਰੀ ਮੁਤਾਬਕ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ ਤੇ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ ਵਿੱਚ ਕੈਦ bikram majithia ਨੂੰ ਮਿਲਣ ਪਹੁੰਚੇ ਹਨ। Bikram Majithia ਦੀ ਡੇਰਾ ਮੁਖੀ ਨਾਲ ਰਿਸ਼ਤੇਦਾਰੀ ਵੀ ਲੱਗਦੀ ਹੈ ਤੇ ਮੀਡੀਆ ਰਿਪੋਰਟਸ ਮੁਤਾਬਕ ਜੇਲ੍ਹ ਮੈਨੂਅਲ ਦੇ ਤਹਿਤ ਮਜੀਠੀਆ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ, ਜਿਸ 'ਚ ਪਰਿਵਾਰ ਦੀ ਮਨਜ਼ੂਰੀ ਨਾਲ 10 ਲੋਕਾਂ ਦੀ ਲਿਸਟ ਜੇਲ੍ਹ ਪ੍ਰਸ਼ਾਸਨ ਨੂੰ ਦਿੱਤੀ ਗਈ ਸੀ, ਜਿਸ ਦੇ ਵਿੱਚ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਦਾ ਨਾਂ ਵੀ ਸ਼ਾਮਲ ਹੈ। ਇਸ ਤੋਂ ਪਹਿਲਾਂ ਵੀ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਉਹਨਾਂ ਦੀ ਪਤਨੀ ਗਨੀਵ ਮਜੀਠੀਆ, ਉਹਨਾਂ ਦੀ ਭੈਣ harsimrat kaur badal ਵੀ ਮੁਲਾਕਾਤ ਕਰ ਚੁੱਕੇ ਨੇ ਤੇ ਹੁਣ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨੇ ਜੇਲ੍ਹ ਦੇ ਵਿੱਚ Bikram Singh Majithia ਨਾਲ ਮੁਲਾਕਾਤ ਕੀਤੀ ਹੈ, ਜਿਸ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਦੀਆਂ ਨੇ, ਜਿਨ੍ਹਾਂ ਨੇ ਨਾਭਾ ਜੇਲ੍ਹ 'ਚ ਕੈਦ Bikram Singh Majithia ਨਾਲ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਮਰਸੀਡੀਜ਼ 'ਚ ਬੈਠੇ Baba Gurinder Singh Dhillon ਦੀਆਂ ਕਾਰਾਂ ਮਜੀਠੀਆ ਨੂੰ ਮਿਲਣ ਲਈ ਆ ਰਹੀਆਂ ਨੇ। ਜਾਣਕਾਰੀ ਮੁਤਾਬਕ ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ 'ਚ ਕੈਦ Bikram Singh Majithia ਨੂੰ ਮਿਲਣ ਪਹੁੰਚੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਸਵੇਰ ਤੋਂ ਹੀ ਕਿਆਸ ਲਗਾਈ ਜਾ ਰਹੀ ਸੀ ਕਿ Bikram Singh Majithia ਨਾਲ ਡੇਰਾ ਮੁਖੀ ਮੁਲਾਕਾਤ ਕਰਨਗੇ, ਪਰ ਕੋਈ ਇਸ ਦੀ ਸ਼ੋਰਿਟੀ ਨਹੀਂ ਹੋਈ ਸੀ। ਪਰ ਡੇਰਾ ਮੁਖੀ Bikram Singh Majithia ਨਾਲ ਮੁਲਾਕਾਤ ਕਰਨ ਲਈ ਪਹੁੰਚ ਚੁੱਕੇ ਨੇ।
ਜਾਣਕਾਰੀ ਮੁਤਾਬਕ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨਾਭਾ ਦੇ ਪਿੰਡ ਬੌੜਾ 'ਚ ਨਵੇਂ ਸਤਸੰਗ ਘਰ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ ਤੇ ਉਦਘਾਟਨ ਤੋਂ ਬਾਅਦ Baba Gurinder Singh Dhillon ਜੇਲ੍ਹ ਵਿੱਚ ਕੈਦ bikram majithia ਨੂੰ ਮਿਲਣ ਪਹੁੰਚੇ ਹਨ। Bikram majithia ਦੀ ਡੇਰਾ ਮੁਖੀ ਨਾਲ ਰਿਸ਼ਤੇਦਾਰੀ ਵੀ ਲੱਗਦੀ ਹੈ ਤੇ ਮੀਡੀਆ ਰਿਪੋਰਟਸ ਮੁਤਾਬਕ ਜੇਲ੍ਹ ਮੈਨੂਅਲ ਦੇ ਤਹਿਤ ਮਜੀਠੀਆ ਨਾਲ ਮੁਲਾਕਾਤ ਕੀਤੀ ਜਾ ਸਕਦੀ ਹੈ, ਜਿਸ 'ਚ ਪਰਿਵਾਰ ਦੀ ਮਨਜ਼ੂਰੀ ਨਾਲ 10 ਲੋਕਾਂ ਦੀ ਲਿਸਟ ਜੇਲ੍ਹ ਪ੍ਰਸ਼ਾਸਨ ਨੂੰ ਦਿੱਤੀ ਗਈ ਸੀ, ਜਿਸ ਦੇ ਵਿੱਚ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਦਾ ਨਾਂ ਵੀ ਸ਼ਾਮਲ ਹੈ। ਇਸ ਤੋਂ ਪਹਿਲਾਂ ਵੀ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਉਹਨਾਂ ਦੀ ਪਤਨੀ ਗਨੀਵ ਮਜੀਠੀਆ, ਉਹਨਾਂ ਦੀ ਭੈਣ harsimrat kaur badal ਵੀ ਮੁਲਾਕਾਤ ਕਰ ਚੁੱਕੇ ਨੇ ਤੇ ਹੁਣ ਡੇਰਾ ਬਿਆਸ ਦੇ ਮੁਖੀ Baba Gurinder Singh Dhillon ਨੇ ਜੇਲ੍ਹ ਦੇ ਵਿੱਚ Bikram Singh Majithia ਨਾਲ ਮੁਲਾਕਾਤ ਕੀਤੀ ਹੈ, ਜਿਸ ਦੀਆਂ ਤਸਵੀਰਾਂ ਨੇ।